ਜ਼ਿੰਦਗੀ ਦੇ ਅਠਵੰਜਵੇਂ ਸਾਲ ਦਾ ਹਵਾਲ ਜ਼ਿੰਦਗੀ ਬਿਲਾਸ ਵਿੱਚ ਸਾਧੂ ਦਯਾ ਸਿੰਘ ਆਰਫ਼ ਜੀ ਬਿਆਨ ਕਰ ਰਹੇ ਹਨ। ਗੁਜ਼ਰ ਗਏ ਅਠਵੰਜਾ ਸਾਲ ਐਵੇਂ, ਨਾ ਤੈਂ ਸੋਚ ਕੇ ਬਾਤ ਅਖੀਰ ਵੇਖੀ। ਇੱਥੇ ਖੁਸ਼ੀ ਜਹਾਨ ਦੇ ਫਕਰਾਂ ਨੂੰ, ਦੁਨੀਆ ਗਮਾਂ ਦੇ ਵਿੱਚ ਦਿਲਗੀਰ ਵੇਖੀ। ਆਸ਼ਿਕ ਰੱਬ ਦੇ ਬਰੀ ਮੁਕੱਦਮੇ ਚੋਂ, ਦੁਨੀਆ ਭੋਗਦੀ ਪਈ ਤਕਸੀਰ ਦੇਖੀ। ਆਸ਼ਿਕ ਪੂਰੀਆਂ ਪਾ ਕੇ ਖੁਸ਼ ਰਹਿੰਦੇ, ਦੁਨੀਆ ਰੋਮ ਦੀ ਪੈਨ ਹਕੀਰ ਵੇਖੀ। ਮਾਇਆ ਜਿਨ੍ਹਾਂ ਤਿਆਗ ਦੀ ਦਿਲੋਂ ਲਾ ਕੇ, ਘੱਤੀਆਂ ਵੰਦੀ ਮਗਰ ਵਹੀਰ ਦੇਖੀ। ਛੱਡ ਵਸਤੀਆਂ ਭਾਵੇਂ ਉਜਾੜ ਮੱਲੀਂ, ਅੱਗੇ ਫਕਰਾਂ ਖੰਡ ਤੇ ਖੀਰ ਵੇਖੀ। ਦੁਨੀਆ ਚੰਦਰੀ ਸਖਤ ਮਜਾਜ ਬੀਬਾ, ਵਿੱਚ ਆਸ਼ਿਕਾਂ ਖਲਕ ਤੇ ਧੀਰ ਵੇਖੀ। ਦੁਨੀਆ ਸਮਝ ਤੂੰ ਜਾਨ ਨਬੀਨਿਆਂ ਦੀ, ਇੱਕ ਆਸ਼ਿਕਾਂ ਨਜ਼ਰ ਅਕਸੀਰ ਵੇਖੀ। ਦੁਨੀਆ ਜਾਨ ਮਰਦੰਗ ਦੇ ਵਾਂਗ ਪੋਲੀ, ਥੋੜੀ ਆਸ਼ਿਕਾਂ ਵਿੱਚ ਤਸੀਰ ਵੇਖੀ। ਦੁਨੀਆ ਕੁਦਰਤੀ ਰੱਬ ਨੂੰ ਵੇਖਦੀ ਏ, ਇਹਨਾਂ ਆਸ਼ਿਕਾਂ ਸ਼ਕਲ ਤਸਵੀਰ ਵੇਖੀ। ਗੁੱਝੀ ਆਸ਼ਿਕਾਂ ਰਮਜ਼ ਮਾਲੂਮ ਕੀਤੀ, ਪੜ੍ਹ ਕੇ ਇਸ਼ਕ ਦੀ ਜਿਨ੍ਹਾਂ ਤਫਸੀਰ ਵੇਖੀ। ਮਹਿਲ ਮਾੜੀਆਂ ਫਕਰਾਂ ਕੋਲ ਨਾਹੀ, ਨਹੀਂ ਫਕਰਾਂ ਕੋਲ ਜਗੀਰ ਵੇਖੀ। ਦਇਆ ਸਿੰਘ ਫਕੀਰ ਜੋ ਮੌਜ ਮਾਣਨ, ਐਸੀ ਖੁਸ਼ੀ ਨਾ ਕਿਸੇ ਅਮੀਰ ਵੇਖੀ।
ਦਇਆ ਸਿੰਘ ਫਕੀਰ ਜੋ ਮੌਜ ਮਾਣਨ, ਐਸੀ ਖੁਸ਼ੀ ਨਾ ਕਿਸੇ ਅਮੀਰ ਵੇਖੀ।